ਲਓ ਵੀ ਮਿੱਤਰੋ, ਅੱਜ ਆਪਾਂ ਆਏ ਸੀਗੇ ਸ਼ਹਿਰ ਧੂਰੀ ਦੇ ਵਿੱਚ New Chandigarh Nursery ਦੇ ਉੱਤੇ, ਤੇ ਅੱਜ ਤੁਹਾਨੂੰ ਦੱਸ ਦਿਆਂ ਕਿ ਬਾਈ ਮਿਲਿਆ, ਬਾਈ ਜਗਦੀਪ ਪੰਡੋਰੀ, ਬਹੁਤ ਵਧੀਆ ਰਾਈਟਰ ਵੀ ਹੈ, ਸਿੰਗਰ ਵੀ ਹੈ। ਤੁਸੀਂ YouTube ਤੇ ਵੀ ਇਹਨਾਂ ਦੇ ਗਾਣੇ ਸੁਣ ਸਕਦੇ ਹੋ। ਤੇ ਬਾਈ ਮਿਲਿਆ ਅੱਜ ਇੱਥੇ ਬੂਟੇ ਲੈਣ ਆਇਆ ਸੀ, ਫਲਦਾਰ ਵੀ, ਫੁੱਲਦਾਰ ਤੇ ਘਰ ਦੀ ਡੈਕੋਰੇਸ਼ਨ ਵਾਸਤੇ। ਬਾਕੀ ਗੱਲ ਕਰਦੇ ਹਾਂ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਜੀ, ਵਧੀਆ
ਅੱਜ ਕਿਵੇਂ ਤੁਹਾਡਾ ਇੱਥੇ ਸਬੱਬ ਬਣ ਗਿਆ ਬਾਈ ਜੀ ਬੂਟੇ ਲੈਣ ਦਾ?
ਵੀਰੇ। ਅਸੀਂ ਨਾ ਇੱਥੇ ਆਏ ਸੀਗੇ ਮਸਾਲੇ ਵਾਲੇ ਬੂਟੇ ਲੈਣ ਤਿੰਨ ਚਾਰ ਦਿਨ ਪਹਿਲਾਂ, ਤੇ ਉਸ ਦਿਨ ਫਿਰ ਸਾਨੂੰ ਵਧੀਆ ਲੱਗੇ ਇੱਥੇ।
ਅੱਛਾ ਜੀ, ਠੀਕ ਹੈ ਜੀ।
ਇਹਨਾਂ ਨੇ ਬਾਈ ਉਹਨਾਂ ਤੋਂ ਲਿਸਟ ਲੈ ਲਈ ਸੀਗੀ, ਕਿਉਂਕਿ ਮੇਰੇ ਨਾਲ ਮਿੱਤਰ ਆ ਮੇਰਾ ਕਾਲਾ ਨੰਬਰਦਾਰ ਛਾਪੇ ਤੋਂ, ਉਹਨੇ ਵਿੱਘਾ ਥਾਂ ਛੱਡਿਆ ਹੋਇਆ ਸੀਗਾ ਕਿ ਬਾਗ ਲਾਉਣ ਨੂੰ ਪਿਛਲੇ ਸਾਲ ਦਾ, ਤੇ ਇੱਥੇ ਬੂਟੇ ਦੇਖ ਕੇ ਚੱਲ ਉਹਨੇ ਕਿਹਾ ਐਤਕੀ ਲਾ ਦਈਏ, ਕਿਉਂਕਿ ਉਹਨੇ ਬਾਹਰ ਨੂੰ ਜਾਣਾ ਸੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ,
ਤੇ ਉੱਥੋਂ ਫਿਰ ਦੂਜੇ ਦਿਨ ਹੀ ਅਸੀਂ ਲੈਣ ਆ ਗਏ ਬੂਟੇ, ਤੇ ਅੱਜ ਉਹ ਦਸ ਕੁ ਬੂਟੇ ਘਟ ਗਏ ਸੀ ਉਹਦੇ, ਦਸ ਪੰਦਰਾਂ।
ਠੀਕ ਹੈ ਜੀ। ਅੱਛਾ ਜੀ,
ਤੇ ਮੈਂ ਕੱਲ ਅਸੀਂ ਬਾਗ ਮੈਂ ਉਹਨਾਂ ਦੇ ਨਾਲ ਹੀ ਲਵਾਉਂਦਾ ਸੀ, ਫਿਰ ਮੇਰਾ ਦਿਲ ਕੀਤਾ, ਮੈਂ ਕਿਹਾ ਚਲੋ ਯਾਰ ਮੈਂ ਵੀ ਲਾਵਾਂ ਬੂਟੇ ਹਨਾ।
ਅੱਛਾ ਜੀ, ਠੀਕ ਹੈ ਜੀ।
ਫਿਰ ਮੈਂ ਹੁਣ ਪੰਦਰਾਂ ਵੀਹ ਬੂਟੇ ਕਢਾ ਕੇ ਉੱਥੇ ਹੁਣ ਆਪਾਂ ਆਪਣੇ ਘਰੇ ਹੀ ਆ।
ਅੱਛਾ, ਇਹ ਤੁਸੀਂ ਆਪਦੇ ਘਰ ਵਾਸਤੇ ਲਿਜਾ ਰਹੇ ਹੋ ਬੂਟੇ, ਤੇ ਕਿਵੇਂ ਲੱਗਿਆ ਤੁਹਾਨੂੰ ਇੱਥੇ ਆ ਕੇ ਇਹਨਾਂ ਦਾ ਰੇਟ ਕਿਵੇਂ, ਇਹਨਾਂ ਦਾ ਤੁਹਾਡੇ ਨਾਲ ਡੀਲ ਕਰਨ ਦਾ ਸਿਸਟਮ ਕਿਵੇਂ ਲੱਗਿਆ?
ਹਾਂਜੀ ਹਾਂਜੀ, ਘਰ ਵਾਸਤੇ ਫਲਾਂ ਵਾਲੇ ਬੂਟੇ ਆ ਸਾਰੇ। ਨਹੀਂ ਨਹੀਂ, ਸੁਭਾਅ ਬਹੁਤ ਵਧੀਆ ਬਾਈ ਉਹਨਾਂ ਦਾ।
ਅੱਛਾ ਜੀ,
ਜਿਵੇਂ ਅਸੀਂ ਕਹਿਤਾ ਜਿੰਨੇ ਰੇਟ ਦਾ ਮੰਨ ਕੇ ਚੱਲੋ, ਇਹਨਾਂ ਨੇ ਕੋਈ ਸਾਨੂੰ ਰੋਕਿਆ ਨਹੀਂ ਵੀ ਆਹ ਨਹੀਂ ਬੂਟਾ, ਆਹ ਛੋਟਾ, ਆਹ ਵੱਡਾ।
ਹਾਂਜੀ ਹਾਂਜੀ,
ਜਿੰਨਾ ਅਸੀਂ ਬਸ ਇੱਕ ਰੇਟ ਹੀ ਕਹਿਤਾ ਸੀ ਬਾਈ ਨੂੰ ਕਿ ਆਹੀ ਦੇਣਾ ਹਰੇਕ ਬੂਟੇ ਦਾ, ਅਸੀਂ ਆਪਦੇ ਹੱਥਾਂ ਨਾਲ ਕੱਢ ਕੇ ਬਸ ਓਨੇ ਓਨੇ ਰੇਟ 'ਚ ਬਾਈ ਨੇ ਪੂਰਾ ਐ ਅੜਦਾ ਨਹੀਂ ਹੈਗਾ ਬਾਈ ਰੇਟ ਦੇ ਮੁੜ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹੁਣ ਇਕੱਲੇ ਫਲਦਾਰ ਬੂਟੇ ਲੈ ਕੇ ਚੱਲੇ ਜਾਂ ਹੋਰ ਵੀ ਵਿੱਚ ਤੁਹਾਡੇ ਸ਼ੋਅ ਵਾਸਤੇ ਸਾਰੀ ਹੈ?
ਮਸਾਲਿਆਂ ਵਾਲੇ ਉਸ ਦਿਨ ਲੈ ਗਏ ਸੀ, ਅੱਜ ਇਕੱਲੇ ਫਲਦਾਰ ਨੇ।
ਅੱਛਾ ਜੀ, ਅੱਛਾ, ਅੱਜ ਇਕੱਲੇ ਫਲਦਾਰ ਨੇ। ਚਲੋ ਠੀਕ ਹੈ ਬਾਈ ਜੀ, ਨੰਬਰ ਸਕਰੀਨ ਤੇ, ਨੰਬਰ ਤੇ ਕਾਲ ਕਰਕੇ ਤੁਸੀਂ ਵੀ ਬਾਈ ਵਾਂਗੂ, ਜਿੱਦਾਂ ਇਹ ਵੀ ਕਿਸੇ ਵੀਰ ਸੱਜਣ ਨਾਲ ਆਇਆ ਸੀ, ਪਰ ਆਪਦਾ ਇਹਦਾ ਦਿਲ ਕੀਤਾ ਆਪਦੇ ਘਰ ਦੇ ਵਿੱਚ ਬੂਟੇ ਲਾਉਣ ਲਈ, ਖੇਤ ਦੇ ਲਾਉਣ ਲਈ।
ਹਾਂਜੀ ਹਾਂਜੀ ਹਾਂਜੀ।
ਆਉਣਾ ਕਿੱਥੇ ਪਏਗਾ ਤੁਹਾਨੂੰ ਲੋਕੇਸ਼ਨ ਦੱਸ ਚੁੱਕਿਆ, New Chandigarh Nursery, ਸ਼ਹਿਰ ਧੂਰੀ, ਮਲੇਰਕੋਟਲਾ ਰੋਡ ਤੇ ਸਾਹਮਣੇ ਤਾਰਾ ਹਵੇਲੀ ਦੇ। ਬਾਈ ਚੱਕ ਲਓ ਫੋਨ, ਤੁਸੀਂ ਵੀ ਇੱਥੋਂ ਗੱਲਬਾਤ ਕਰ ਸਕਦੇ ਹੋ। ਤੁਸੀਂ ਬਾਗ ਲਾਉਣਾ ਚਾਹੇ ਘਰ ਦੀ ਡੈਕੋਰੇਸ਼ਨ ਬਣਾਉਣੀ ਹੈ, ਇੱਥੋਂ ਲਿਜਾ ਕੇ ਤੁਸੀਂ ਬੂਟੇ ਲਾ ਸਕਦੇ ਹੋ। ਧੰਨਵਾਦ।